ਪਿਛਲੇ ਕੁਝ ਦਿਨਾਂ ਤੋਂ ਮਤਲਬ ਕਿ ਇੱਕ ਚਿੜੀ ਸੀ ਵਿਚਾਰੀ। ਦੋਸਤੋ, ਤੁਹਾਨੂੰ ਇੱਕ ਚੀਜ਼ ਦਿਖਾਉਣਾ ਹੈ। ਇਨਸਾਨ ਨੇ ਭਾਵੇਂ ਲੱਖ ਤਰੱਕੀ ਕਰ ਲਈ, ਪਰ ਜਿਹੜੀ ਚੀਜ਼ ਕੁਦਰਤ ਕਰ ਸਕਦੀ ਹੈ, ਉਹ ਕੁਦਰਤ ਹੀ ਕਰ ਸਕਦੀ ਹੈ। ਆਹ ਤੁਸੀਂ ਦੇਖੋ, ਇਹ ਨਾ ਪਿਛਲੇ ਕੁਝ ਦਿਨਾਂ ਤੋਂ ਮਤਲਬ ਕਿ ਇੱਕ ਚਿੜੀ ਸੀ ਵਿਚਾਰੀ, ਉਹ ਕਦੇ ਇੱਕ ਡੱਕਾ ਲਿਆ, ਕਦੇ ਦੋ ਡੱਕਾ ਲਿਆ, ਕਰ ਕਰਾ ਕੇ ਉਹਨੇ ਡੱਕੇ ਇਕੱਠੇ ਕਰ ਕਰਕੇ ਦੇਖੋ ਤੁਸੀਂ ਕਿੱਦਾਂ ਆਪਦਾ ਘਰ ਬਣਾਇਆ, ਕਹਿਣ ਦਾ ਭਾਵ ਆਲ੍ਹਣਾ ਬਣਾਇਆ ਤੇ ਕਿੱਦਾਂ ਇਹਦੀ ਬਨਾਵਟ ਕਰੀ। ਦੇਖੋ ਕੁਦਰਤ ਦੇ ਰੰਗ ਨੇ ਬਾਈ ਇਹ, ਠੀਕ ਹੈ। ਇਹਦਾ ਦਰਵਾਜ਼ਾ, ਇਹਦਾ ਵੀ ਇੱਥੋਂ ਦੀ ਉਹਨੇ ਐਂਟਰ ਕਰਨਾ ਹੈ। ਕੁਦਰਤ ਤੋਂ ਵੱਡਾ ਕੁਛ ਨਹੀਂ, ਕੁਛ ਨਾ ਬਣ ਸਕਦਾ, ਨਾ ਬਣ ਸਕਦਾ। ਠੀਕ ਹੈ ਬਾਈ, ਇਨਸਾਨ ਨੇ ਤਰੱਕੀ ਕਰ ਲਈ। ਸੋਚਣ ਵਾਲੀ ਗੱਲ ਇਹ ਹੈ, ਜਿਹਨੇ ਇਨਸਾਨ ਬਣਾਇਆ ਹੋਊਗਾ ਤੇ ਉਹ ਕਿੱਡਾ ਕਿੱਡਾ ਗਿਆਨੀ ਹੋਊਗਾ, ਠੀਕ ਹੈ। ਤੇ ਮੈਨੂੰ ਐਦਾਂ ਲੱਗਦਾ ਵੀ ਇਹਦੇ ਵਿੱਚ ਹੋ ਸਕਦਾ ਕੋਈ ਆਂਡਾ ਹੋਵੇ ਜਾਂ ਕੋਈ ਬੱਚਾ ਹੋਵੇ, ਇਹ ਆਪਣੇ ਘਰੇ ਹੀ ਹੈ। ਚਲੋ ਆਪਾਂ ਖੈਰ ਇਹ ਚੀਜ਼ ਤਾਂ ਨਹੀਂ ਨੋਟ ਕਰਦੇ, ਪਰ ਇਹ ਤੁਸੀਂ ਦੇਖੋ। ਨਾਲੇ ਇੱਕ ਗੱਲ ਹੋਰ ਦੇਖੋ, ਆਹ ਨਿੰਮ ਆਪਣਾ ਬਹੁਤ ਨੀਵਾਂ ਨਿੰਮ ਹੈ ਆਪਣੇ ਘਰੇ, ਤੇ ਜਮਾਂ ਨਿਚਲੀ ਟਾਹਣੀ ਤੇ ਬਣਾਇਆ ਇਹਨੇ, ਇਹਦਾ ਕੋਈ ਲੌਜਿਕ ਨਹੀਂ ਸਮਝ ਆਇਆ।
ਉਹਦੇ ਵਿੱਚ ਵੜ ਗਈ। ਇਹ ਤਾਂ ਬਈ ਉਹਦੇ ਵਿੱਚ ਬਹਿ ਗਈ ਰੁੜ ਕੇ, ਉਹਦੇ ਵਿੱਚ ਬਹਿ ਗਈ ਰੁੜ ਕੇ। ਉਹ ਕੁੜੀ ਦੇ ਹੌਲੀ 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 ਹੌਲੀ। ਆ ਜਾ ਹੌਲੀ। ਇਹਨੂੰ ਬੈਠੀ ਹੈ ਵੀ।
ਵਿੱਚ ਬਹਿ ਗਈ ਨਾ ਜਮਾਂ। ਵਿੱਚੋਂ ਦਾ ਬਣਾ ਲਾ।
ਮੈਂ ਬਣਾ ਲਾ ਕੰਜਰਾ ਹੁਣ। ਬਾਹਲੀ ਵਧੀਆ ਗਾਣਾ ਲਾਈ।